ਭਾਈ ਮਰਦਾਨਾ ਇਕੱਲਾ ਰਹਿੰਦਾ ਹੈ ਤਲਵੰਡੀ। ਇੱਕ ਦਿਨ ਪਿਤਾ ਕਾਲੂ ਜੀ ਨੇ ਇਹ ਕਹਿ ਦਿੱਤਾ ਮਰਦਾਨੇ ਨੂੰ, ਜਾ ਸੁਲਤਾਨਪੁਰ ਸੁਨੇਹਾ ਭੇਜਿਆ, ਨਾਨਕ ਦਾ ਕੋਈ ਹਾਲ ਚਾਲ ਪੁੱਛ। ਕਹਿੰਦੇ ਨੇ ਭਾਈ ਮਰਦਾਨਾ ਸੁਲਤਾਨਪੁਰ ਆ ਗਿਆ, ਹਜ਼ੂਰ ਗੁਰੂ ਨਾਨਕ ਸਾਹਿਬ ਨੂੰ ਮਿਲਿਆ, ਮਹਾਰਾਜ ਬੜੇ ਪ੍ਰਸੰਨ ਹੋਏ। ਇੱਥੇ ਫਿਰ ਸਵੇਰੇ ਕੀ ਕਰਦਾ ਸੀ? ਅੰਮ੍ਰਿਤ ਵੇਲੇ ਹਜ਼ੂਰ ਨੇ ਇਸ਼ਨਾਨ ਕਰਨਾ। ਅੱਜ ਵੀ ਤੁਸੀਂ ਜਿੱਥੇ ਗੁਰਦੁਆਰਾ ਬੇਰ ਸਾਹਿਬ ਹੈ ਸੁਲਤਾਨਪੁਰ, ਉਹਦੇ ਨੇੜੇ ਵਹੀ ਨਿਕਲਦੀ ਸੀ। ਅੱਜ ਚਲੋ ਸਾਫ ਪਾਣੀ ਸਾਫ਼ ਹੋ ਗਿਆ। ਅੰਮ੍ਰਿਤ ਵੇਲੇ ਹਜ਼ੂਰ ਨੇ ਜਾਣਾ, ਉੱਥੇ ਇਸ਼ਨਾਨ ਕਰਨਾ ਤੇ ਬੇਰ ਸਾਹਿਬ ਵਾਲੀ ਜਗ੍ਹਾ ਤੇ ਹਜ਼ੂਰ ਬੈਠ ਕੇ ਧਿਆਨ 'ਚ ਬੈਠਦੇ ਸਨ। ਸਾਡਾ ਇਤਿਹਾਸ ਕਹਿੰਦਾ ਅੰਮ੍ਰਿਤ ਵੇਲੇ ਦਾ ਕੀਰਤਨ ਵੀ ਉੱਥੇ ਹੋਣ ਲੱਗ ਪਿਆ। ਇਹਦਾ ਮਤਲਬ ਭਾਈ ਸਾਹਿਬ ਰਬਾਬ ਜਾਂਦੇ ਹੋਣਗੇ ਉੱਥੇ, ਉੱਥੇ ਕੀਰਤਨ ਹੋਣ ਲੱਗ ਪਿਆ। ਸਮਾਂ ਆਇਆ, ਹਜ਼ੂਰ ਗੁਰੂ ਨਾਨਕ ਸਾਹਿਬ ਜੀ ਦੀ ਕੁੜਮਾਈ ਹੋ ਗਈ ਬਟਾਲੇ। ਭਾਈ ਮਰਦਾਨਾ ਖੁਸ਼ ਹੈ। ਸੁਣਿਓ ਬਖਸ਼ਾਂ ਗੁਰੂ ਨਾਨਕ ਸਾਹਿਬ ਦੀਆਂ, ਕੁੜਮਾਈ ਵੇਲੇ ਵੀ ਖੁਸ਼ ਹੈ। ਕਈ ਸੱਜਣਾ ਨੇ ਜਿਹੜੀ ਮੈਂ ਘਟਨਾ ਸੁਣਾਉਣ ਲੱਗਾ, ਇਹ ਕੁੜਮਾਈ ਨਾਲ ਵੀ ਲਿਖੀ, ਕਈਆਂ ਨੇ ਵਿਆਹ ਨਾਲ ਜੋੜਿਆ। ਗੁਰੂ ਨਾਨਕ ਸਾਹਿਬ ਦੀ ਕੁੜਮਾਈ ਹੋਈ, ਭਾਈ ਮਰਦਾਨਾ ਜੀ ਪ੍ਰਸੰਨ ਨੇ, ਵਿਆਹ ਹੋਇਆ। ਇਹਦਾ ਮਤਲਬ ਭਾਈ ਮਰਦਾਨਾ ਜੀ ਵਿਆਹ ਵਿੱਚ ਗਏ, ਗੁਰੂ ਨਾਨਕ ਸਾਹਿਬ ਦੇ ਨਾਲ ਉਹ ਬਾਬਾ ਜੀ ਦੀ ਸ਼ਾਦੀ 'ਚ ਗਏ। ਜਦੋਂ ਮਹਾਰਾਜ ਵਾਪਸ ਆਏ, ਮੈਂ ਤਾਂ ਕਿਹਾ ਕਈਆਂ ਨੇ ਕੁੜਮਾਈ ਲਿਖਿਆ, ਕਈਆਂ ਨੇ ਵਿਆਹ। ਹੁਣ ਗੁਰੂ ਸਾਹਿਬ ਦਾ ਜਿਹੜਾ ਵਿਆਹ ਵਾਲਾ ਚੋਲਾ ਸੀ, ਮੈਂ ਤਾਂ ਕਿਹਾ ਵੀ ਇਸ ਤੇ ਮਤਭੇਦ ਇੱਥੇ, ਚਾਹੇ ਕੜਮਾਈ ਵਾਲਾ ਹੋਵੇ ਚਾਹੇ ਵਿਆਹ ਵਾਲਾ ਹੋਵੇ, ਆਪਾਂ ਤੱਤ ਗੱਲ ਲੈਣੀ ਹੈ। ਚੋਲਾ ਬੜਾ ਕਮਾਲ ਦਾ ਸੀ। ਉਹਨੇ ਮਹਾਰਾਜ ਜੀ ਦੇ ਕੋਲ ਆਇਆ, ਮਹਾਰਾਜ ਜੀ ਦਾ ਚੋਲਾ ਦੇਖਿਆ ਜਿਹੜਾ ਮਹਾਰਾਜ ਨੇ ਕੱਪੜਾ ਪਾਇਆ ਸੀ, ਤੇ ਵੇਖਣ ਤੋਂ ਬਾਅਦ ਚੁੱਪ ਕਰ ਗਿਆ, ਜਿਵੇਂ ਜਿੰਨੀ ਲਾ ਕੇ ਦੇਖਦਾ। ਮਹਾਰਾਜ ਕਹਿੰਦੇ ਨੇ, ਵੇ ਮਰਦਾਨਿਆਂ ਕੀ ਵੇਖਣਾ ਹੈ? ਕਹਿੰਦਾ, ਜਜਮਾਨ ਅੱਜ ਤੈਨੂੰ ਚੋਗਾ ਬਹੁਤ ਸੋਹਣਾ ਲੱਗਦਾ ਹੈ, ਬੜਾ ਸੋਹਣਾ ਲੱਗਦਾ ਚੋਲਾ। ਮਹਾਰਾਜ ਕਹਿੰਦੇ, ਤੈਨੂੰ ਤੈਨੂੰ ਪਸੰਦ ਹੈ, ਤੂੰ ਇਹਨੂੰ ਇਹ ਪਸੰਦ ਕਰਨਾ? ਕਹਿੰਦਾ, ਜਜਮਾਨ ਤੇਰੇ ਚੋਲੇ ਦੀ ਕੀ ਉਪਮਾ, ਬੜਾ ਚੰਗਾ ਲੱਗਦਾ ਪਿਆ ਮੈਨੂੰ। ਇਤਿਹਾਸ ਕਹਿੰਦਾ ਹੈ ਕਿ ਗੁਰੂ ਨਾਨਕ ਸਾਹਿਬ ਨੇ ਚੋਲਾ ਉਤਾਰ ਕੇ ਭਾਈ ਮਰਦਾਨੇ ਨੂੰ ਦੇ ਦਿੱਤਾ। ਅੰਦਰ ਗਏ, ਉਹ ਚੋਲਾ ਕੀਮਤੀ ਉਤਾਰਿਆ, ਭਾਈ ਮਰਦਾਨੇ ਨੂੰ ਦੇ ਦਿੱਤਾ। ਉੱਥੇ ਇਹਨਾਂ ਦੀ ਮਾਸੀ ਸੀ ਖਲੋਤੀ ਕੋਈ, ਮਾਤਾ ਤ੍ਰਿਪਤਾ ਦੀ ਭੈਣ, ਉਹਦਾ ਨਾਮ ਸੀ ਲੱਖੋ। ਜਦੋਂ ਚੋਲਾ ਦਿੱਤਾ, ਕੁਝ ਇਤਿਹਾਸ ਇਹ ਕਹਿੰਦਾ ਚੋਲਾ ਦੇ ਦਿੱਤਾ, ਵਿਆਹ ਵਾਲਾ ਚੋਲਾ, ਕੀਮਤੀ ਚੋਲਾ ਦਿੱਤਾ। ਤੇ ਜਦੋਂ ਭਾਈ ਮਰਦਾਨੇ ਨੂੰ ਚੋਲਾ ਦਿੱਤਾ, ਉਹ ਪਾਣ ਲੱਗਾ ਤੇ ਫੱਬ ਗਿਆ ਚੋਲਾ। ਇਹਦਾ ਮਤਲਬ ਕੱਦ ਬਾਬਾ ਜੀ ਦੇ ਮੇਚ ਕਰਦਾ ਹੋਵੇਗਾ। ਚੋਲਾ ਪਾਇਆ, ਸੋਹਣਾ ਬੜਾ ਲੱਗੇ। ਭਾਈ ਮਰਦਾਨੇ ਵੱਲ ਹਜ਼ੂਰ ਨੇ ਨਜ਼ਰ ਭਰ ਕੇ ਦੇਖਿਆ, ਕਹਿਣ ਲੱਗੇ, ਵੇ ਮਰਦਾਨਿਆਂ ਬੜਾ ਸੋਹਣਾ ਲੱਗਦਾ ਚੋਲਾ।
ਅਗਲੀ ਗੱਲ, ਚੋਲਾ ਮੇਰਾ ਤੂੰ ਪਾ ਲਿਆ ਅੱਜ। ਉਹ ਗੁਰਮੁਖੋ ਕੱਲਾ ਕੱਪੜਾ ਨਹੀਂ, ਗੁਰਬਾਣੀ ਤਾਂ ਕਹਿੰਦੀ ਏ ਬੰਦਗੀ ਕਰਨ ਵਾਲਾ ਪਾਟੀ ਕੰਬਲੀ ਦੇ ਦੇ ਤੇ ਪੱਤ ਢੱਕੀ ਜਾਂਦੀ ਏ। ਜਿਹਨੂੰ ਬਾਬਾ ਚੋਲਾ ਲਾਹ ਕੇ ਦਿੰਦਾ ਉਹਦੇ ਤੇ ਕੀ ਖੇਡ ਵਾਪਰੀ ਹੋਵੇਗੀ। ਮੈਂ ਤਾਂ ਇਹਨਾਂ ਗੁਰਮੁਖਾਂ ਨੂੰ ਕਿਹਾ ਵੀ ਇਹਨਾਂ ਕੀਰਤਨੀਆਂ ਨੂੰ ਯਾਦ ਕਰੋ। ਲਿਸਟ ਮੇਰੇ ਕੋਲ ਬੜੀ ਲੰਬੇਰੀ ਹੈ ਰਬਾਬੀਆਂ ਦੀ, ਪਰ ਸਾਡੇ ਕੋਲ ਸਮਾਂ ਓਨਾ ਕੁ ਹੈ। ਮਹਾਰਾਜ ਨੇ ਨਜ਼ਰ ਭਰ ਕੇ ਦੇਖਿਆ, ਸੋਹਣਾ ਲੱਗ ਰਿਹਾ ਮਰਦਾਨਿਆਂ। ਇੱਕੋ ਦਮ ਮਹਾਰਾਜ ਵਜਦ ਚਾਹੇ, ਸੁਣਨ ਵਾਲੀ ਗੱਲ ਹੈ। ਕਹਿੰਦੇ ਮਰਦਾਨਿਆਂ ਇੱਕ ਗੱਲ ਮੇਰੀ ਚੇਤੇ ਰੱਖੀਂ ਅੱਜ ਤੋਂ ਬਾਅਦ। ਕਹਿੰਦਾ ਜੀ ਜਜਮਾਨ ਦੱਸੋ। ਕਹਿਣ ਲੱਗੇ ਮੇਰਾ ਚੋਲਾ ਪਾ ਕੇ ਅੱਜ ਤੋਂ ਬਾਅਦ ਲੋਕਾਂ ਦੇ ਘਰ ਝੋਲੀ ਅੱਡ ਕੇ ਮੰਗਣਾ ਨਹੀਂ। ਕਮਾਲ ਕਰ ਦਿੱਤੀ। ਇਹ ਚੋਲਾ ਪਾ ਕੇ ਲੋਕਾਂ ਦੇ ਘਰ 'ਚ ਮੰਗਣਾ ਨਹੀਂ। ਵੱਡੇ ਬੜੀ ਵੱਡੀ ਗੱਲ ਹੈ ਜੀ। ਜੀ ਕਿਉਂ? ਕਹਿਣ ਲੱਗੇ ਮੇਰਾ ਚੋਲਾ ਸਿਰਫ ਕਰਤਾਰ ਤੋਂ ਬਿਨਾ ਕਿਸੇ ਬੰਦੇ ਅੱਗੇ ਝੋਲੀ ਨਹੀਂ ਫੈਲਾਉਂਦਾ। ਤੂੰ ਸਾਡਾ ਹੈ, ਅੱਜ ਤੋਂ ਬਾਅਦ ਕਿਸੇ ਘਰ ਮੰਗਣਾ ਨਹੀਂ। ਕਿਹਦਾ ਮਤਲਬ ਇਹ ਤਾਂ ਮੰਗਦੇ ਹੋਣਗੇ ਪਹਿਲਾਂ। ਕਹਿੰਦਾ ਜਜਮਾਨ ਮੈਂ ਕਿਉਂ ਮੰਗਾਂਗਾ ਅੱਜ ਤੋਂ ਬਾਅਦ? ਗੁਰਮੁਖੋ ਇੱਥੇ ਫਿਰ ਵਹੀਂ ਵਾਲੀ ਘਟਨਾ ਵੀ ਵਾਪਰਦੀ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਹਜ਼ੂਰ ਵਹੀਂ ਤੋਂ ਬਾਹਰ ਹੁੰਦੇ ਨੇ, ਮਰਦਾਨਾ ਆ ਜਾਂਦਾ ਹੈ, ਕੀਰਤਨ ਰੋਜ਼ ਹੁੰਦਾ ਹੈ, ਨਾ ਕੋਈ ਹਿੰਦੂ ਨਾ ਮੁਸਲਮਾਨ ਕਹਿ ਦਿੱਤਾ। ਅੱਜ ਮਰਦਾਨੇ ਨੂੰ ਕੋਲ ਬੁਲਾ ਕੇ ਕਹਿੰਦੇ ਨੇ ਵੇ ਮਰਦਾਨਿਆਂ, ਵੇ ਸ਼ਬਦ ਬੜਾ ਵਰਤਦੇ ਸਨ ਮਹਾਰਾਜ। ਮੈਂ ਇੱਕ ਵਾਰੀ ਕਿਹਾ ਇਹ ਪੰਜਾਬੀ ਦਾ ਸ਼ਬਦ ਸੀ, ਇੱਕ ਵਾਰੀ ਕਥਾ ਵੇ, ਹੁਣ ਇਹ ਵੇ ਨਹੀਂ ਸ਼ਬਦ ਰਿਹਾ, ਬਾਣੀ ਚ ਵਰਤਿਆ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ। ਵੇ ਲਾਲੋ, ਵੇ ਮੇਰੇ ਵੀਰਾ, ਵੇ ਮੇਰੇ ਬਾਬੁਲਾ, ਇਹ ਸ਼ਬਦ ਪੰਜਾਬੀ ਚ ਬੀਬੀਆਂ ਵਰਤਦੀਆਂ ਸਨ। ਕਹਿੰਦੇ ਨੇ ਵੇ ਮਰਦਾਨਿਆਂ ਅਸਾਂ ਜਾਣਾ ਹੈ, ਤੂੰ ਸਾਡੇ ਨਾਲ ਚੱਲੇਗਾ। ਗੁਰਮੁਖੋ ਇਹ ਪੌੜੀ ਪੂਰੀ ਹੈ। ਜਦੋਂ ਬਾਬਾ ਜੀ ਤੁਰਦੇ ਆ, ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ, ਰੇਤ ਆਕਾਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣਿਆਈ। ਅੱਗੇ ਕਹਿੰਦੇ ਬਾਬਾ ਪੈਧਾ ਸੱਚਖੰਡ ਨੌਨਿਧ ਨਾਮ ਗਰੀਬੀ ਪਾਈ। ਉਹਦੇ ਵਿੱਚ ਹੀ ਭਾਈ ਸਾਹਿਬ ਕਹਿੰਦੇ ਨੇ ਕਿ ਵੇਖੋ ਪਰਮਾਤਮਾ ਦੀ ਖੇਡ ਵਾਪਰ ਗਈ। ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣਿਆਈ, ਬਾਬਾ ਪੈਧਾ ਸੱਚਖੰਡ ਨੌਨਿਧ ਨਾਮ ਗਰੀਬੀ ਪਾਈ। ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸਾਈ। ਬਾਝੋਂ ਗੁਰੂ ਗੁਬਾਰ ਹੈ ਖੈ ਖੈ ਕਰਦੀ ਸੁਣੀ ਲੁਕਾਈ। ਬਾਬੇ ਭੇਖ ਬਣਾਇਆ ਉਦਾਸੀ ਦੀ ਰੀਤ ਚਲਾਈ।
ਚੜਿਆ ਸੋਧਣ ਧਰਤ ਲੁਕਾਈ। ਮਹਾਰਾਜ ਕਹਿੰਦੇ ਤੂੰ ਮੇਰੇ ਨਾਲ ਚੱਲ। ਇਹ ਗੱਲ ਸੁਣਿਓ ਇੱਥੇ, ਵਾਹ ਮੇਰੇ ਸਤਿਗੁਰੂ। ਚੋਲਾ ਦੇ ਕੇ ਕਹਿੰਦੇ ਅੱਜ ਤੋਂ ਬਾਅਦ ਮੰਗਣਾ ਨਹੀਂ। ਭਾਈ ਮਰਦਾਨਾ ਜੀ ਗ੍ਰਹਿਸਤੀ ਸਨ। ਇੱਕ ਸੱਜਣ ਮੈਨੂੰ ਇਹ ਪੁਸਤਕ ਬਹੁਤ, ਮੈਂ ਤੁਹਾਨੂੰ ਕਿਹਾ ਕਈ ਗੱਲਾਂ ਨਵੀਆਂ ਆਪਾਂ ਸੁਣਾਂਗੇ। ਭਾਈ ਮਰਦਾਨੇ ਦੀ ਮਾਂ ਦਾ ਨਾਮ ਮਾਈ ਲੱਖੋ ਹੈ, ਮਹਾਰਾਜ ਦੀ ਮਾਸੀ ਦਾ ਨਾਮ ਹੀ ਹੈ। ਜਦੋਂ ਚੋਲਾ ਦਿੱਤਾ ਤੇ ਕਹਿੰਦੇ ਮਾਸੀ ਨੇ ਮਾਤਾ ਤ੍ਰਿਪਤਾ ਨੂੰ ਕਹਿੰਦੀ ਹੈ, ਨਹੀਂ ਤ੍ਰਿਪਤਾ ਤੇਰਾ ਮੁੰਡਾ ਅੱਧਾ ਕਮਲਾ ਹੀ, ਇਹ ਸ਼ਬਦ ਕਹਿ ਦਿੱਤਾ, ਦੀਵਾਨਾ ਹੀ ਏ। ਮਾਸੀ ਸੀ, ਆਪਣਾ ਚੋਲਾ ਦੇ ਦਿੱਤਾ ਮਿਰਾਸੀ ਨੂੰ। ਹਜ਼ੂਰ ਨੇ ਕਿਹਾ ਮੈਂ ਤਾਂ ਅੱਧਾ ਦੀਵਾਨਾ ਵਾਂ ਮਾਂ, ਤੇਰਾ ਪੁੱਤਰ ਪੂਰੀ ਦੀਵਾਨਾ ਹੋਵੇਗਾ। ਬਾਬਾ ਰਾਮ ਥੰਮਣ ਜੀ, ਇਹ ਹਜ਼ੂਰ ਦੀ ਮਾਸੀ ਦੇ ਬੇਟੇ ਸਨ ਬਾਬਾ ਰਾਮ ਥੰਮਣ ਜੀ। ਗੁਰਮੁਖ।